ਕੁਦਰਤ ਦਾ ਰਗੜਿਆ ਬੰਦਾ ਬਚਦਾ ਨੀਗਾ, ਇਹ ਨਾ ਕੰਮ ਕਰਿਆ ਕਰੋ ਬਾਈ।
ਸਤਿ ਸ਼੍ਰੀ ਅਕਾਲ ਜੀ, ਮੈਂ ਗਗਨਦੀਪ ਸਿੰਘ ਗਿੱਲ ਤੇ ਅੱਜ ਆਪਾਂ ਆਪਣੇ ਨਾਲ ਦੇ ਪਿੰਡ ਚੈਨੇ ਖੜੇ ਆ। ਆਪਣਾ ਭਰਾ ਕਾਲੀ, ਇਹਦੇ ਕੋਲ ਆਏ ਸੀਗੇ। ਇਹਨੇ ਨਾ ਆਪਦੇ ਖੇਤ ਦੇ ਵਿੱਚ ਨਾ ਦਰਖਤ ਲਾਏ ਸੀਗੇ, ਤੁਹਾਨੂੰ ਦਿਖਾ ਰਹੇ ਆ। ਪਿੱਛੇ ਟਾਹਲੀ ਲੱਗੀ ਹੈ ਤੇ ਉਧਰ ਹੋਰ ਦਰਖਤ ਵੀ ਲੱਗੇ ਆ ਤੇ ਨਾਲ ਆਪਾਂ ਵੀਡੀਓ ਵੀ ਲਾ ਦਿਆਂਗੇ। ਤੇ ਆਪਾਂ ਸਾਰੇ ਹਰੇਕ ਸਾਲ ਗਰਮੀਆਂ ਦੇ ਵਿੱਚ ਪਿੱਟਦੇ ਆ ਵੀ ਗਰਮੀ ਵੱਧ ਗਈ, ਗਰਮੀ ਵੱਧ ਗਈ, ਤੇ ਦਰਖਤ ਲਾਓ, ਦਰਖਤ ਲਾਓ, ਵਾਤਾਵਰਨ ਬਚਾਓ, ਹਨਾ। ਤੇ ਇਹਨੇ ਦਰਖਤ ਲਾਏ ਸੀਗੇ, ਟਾਹਲੀਆਂ ਲਾਈਆਂ ਸੀਗੀਆਂ ਤੇ ਕਿਸੇ ਨੇ ਨਾ ਸ਼ਰਾਰਤ ਕਰਤੀ। ਉਹ ਬਾਈ ਆਪੇ ਦੱਸੂਗਾ ਕੀ ਸ਼ਰਾਰਤ ਕੀਤੀ ਹੈ। ਤੇ ਜਿਵੇਂ ਨਾ ਐਡਾ ਦਰਖਤ ਹੈ, ਉਹ ਅਗਲਾ ਪੁੱਤਾਂ ਵਾਂਗੂ ਪਾਲਦਾ, ਤੜਕੇ ਹੱਥ ਨੇ ਪਾਣੀ ਪਾ ਕੇ ਜਾਂਦਾ ਨਾ, ਐਡਾ ਦਰਖਤ ਕਰਨਾ ਬਹੁਤ ਔਖਾ ਹੁੰਦਾ, ਬਹੁਤ ਵੱਡੀ ਟਾਹਲੀ ਹੈ। ਤੇ ਬਾਈ ਕਾਲੀ, ਕੀ ਗੱਲ ਹੋਈ ਸਾਰੀ ਦੱਸੀ।
ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਮੈਂ ਪਿੰਡ ਚੈਣਾ ਤੋਂ ਬਾਈ। ਮੈਂ ਨਾ ਵੀਰੇ ਇਹ ਟਾਹਲੀਆਂ ਲਾਈਆਂ ਸੀ ਦੋ ਤੇ ਇੱਕ ਅਮਰੂਦ ਲਾਇਆ ਸੀ ਆਪਣੇ ਘਰੇ।
ਹਾਂ।
6 ਸਾਲ ਪਹਿਲਾਂ ਹੀ। ਤੇ ਮੈਂ ਕੁਝ ਕੁ ਦਿਨਾਂ ਤੋਂ ਵੇਖ ਰਿਹਾ ਸੀ, ਮੈਂ ਟਾਹਲੀ ਦੇ ਨਾ ਲੱਛਣ ਮੈਨੂੰ ਸਹੀ ਨਹੀਂ ਲੱਗਦੇ, ਸੁੱਕਦੀ ਜਾਂਦੀ ਹੈ।
ਪਾਟੀ ਪਈ ਹੈ ਵਿੱਚ।
ਹਾਂਜੀ।
ਥੱਲੋਂ ਵੀ ਪਾਟੀ ਪਈ
ਤੇ ਮੈਂ ਮੁੰਡੇ ਨੂੰ ਭਗਤੋਂ ਨੇ ਫੋਨ ਲਾਇਆ ਸੀ, ਬਾਗ ਚ ਆ ਮੁੰਡਾ ਉਹ। ਮੈਂ ਕਿਹਾ ਵੀਰੇ ਯਾਰ ਟਾਹਲੀ ਸੁੱਕਦੀ ਜਾਂਦੀ ਆ। ਉਹ ਕਹਿੰਦਾ ਵੀ ਜੜਾਂ 'ਚ ਨਾ ਤੂੰ ਮਾੜਾ ਸਮੈਲ ਲੈ ਕੇ ਵੇਖ ਮਿੱਟੀ ਦੀ ਪੱਟ ਕੇ। ਮੈਂ ਸਮੈਲ ਲੈਤੀ, ਇਹਦੇ 'ਚ ਸਪਰੇਅ ਦੀ ਸਮੈਲ ਆਉਂਦੀ ਹੈ ਬਾਈ।
ਠੀਕ ਹੈ।
ਮਤਲਬ ਕਿ ਜਿਵੇਂ ਜਿੱਦਾਂ ਘਾਹ ਵਾਲੀ ਪਾਈ ਹੁੰਦੀ ਹੈ, ਉਦਾਂ ਦੀ ਸਮੈਲ ਆਉਂਦੀ ਹੈ।
ਕਿਸੇ ਨੇ ਸ਼ਰਾਰਤ ਕਰਤੀ।
ਹਾਂਜੀ। ਆਪਾਂ ਇਹ ਅਗਲੇ ਨੂੰ ਇਹ ਕਹਿਣਾ ਚਾਹੁੰਦੇ ਆ ਵੀ ਜੇ ਕੋਈ ਦੁਸ਼ਮਣੀ ਸੀ ਜਾਂ ਕੁਝ ਹੋਰ ਸੀ, ਬੰਦੇ ਨੇ ਕੋਈ ਕੱਢਣਾ ਸੀਗਾ ਆਪਦਾ ਕੁਝ ਵੀ, ਤੇ ਬੰਦਾ ਸਿੱਧਾ ਮੱਥੇ ਲੱਗਦਾ ਆਪਣੇ ਵੀ ਇਹ ਦਰਖਤ ਤੋਂ ਕੀ ਗਲਤੀ ਹੋਈ ਹੈ।
ਬੇਜ਼ਬਾਨ ਆ ਨਾ
ਹਾਂ, ਵੀ 6 ਸਾਲਾਂ ਦਾ ਆਪਾਂ ਜਵਾਕ ਵੀ ਕਿਵੇਂ ਜਵਾਕਾਂ ਨੂੰ ਪਾਲਦੇ ਆ ਦਰਖਤ ਹੀ।
ਨਿੱਤ ਪਾਣੀ
ਬੰਦੇ ਨੂੰ ਇੰਨਾ ਤਾਂ ਅਕਲ ਚਾਹੀਦੀ ਆ ਵੀ ਤੂੰ ਇਹ ਦੇਖ ਵੀ ਜੇ ਅਕਸਰ ਨੂੰ ਜੇ ਗਰਮੀ 'ਚ ਲਾਈਟ ਜਾ ਵੜੇ ਵੀ ਬਹਿਨੇ ਤਾਂ ਆਪਾਂ ਇੱਥੇ ਹੀ ਆ, ਛਾਵੇਂ ਬਹਿਨੇ ਆ।
ਛਾਵੇਂ ਬਹਿੰਦੇ 10 ਮਿੰਟ। ਹਾਂ।
ਬਾਕੀ ਆਪਾਂ ਨੂੰ ਵਾਤਾਵਰਨ ਵੀ ਚਾਹੀਦਾ।
ਵੀ ਲੋਕ ਹਰੇਕ ਵਾਰੀ ਆਪਾਂ ਕਹਿੰਦੇ ਆ ਵੀ ਆਪਣੇ ਇੰਨੇ ਜ਼ਿਆਦਾ ਦਰਖਤ ਘੱਟ ਆ ਵੀ ਇੱਕ ਬੰਦਾ ਤਿੰਨ ਦਰਖਤ ਲਾਵੇ ਨਾ, ਉਹਨੂੰ ਪਾਲੇ, ਫੇਰ ਦਰਖਤ ਪੂਰੇ ਹੁੰਦੇ ਆ। ਇੰਨੇ ਦਰਖਤ ਘੱਟ ਆ, ਜੇ ਆਪਾਂ ਲਾਉਣੇ ਆ ਤਾਂ ਇਹ ਸ਼ਰਾਰਤਾਂ ਚੱਲੀ ਜਾਂਦੀਆਂ ਨਾ। ਅੰਕਲ ਸਤਿ ਸ਼੍ਰੀ ਅਕਾਲ ਜੀ। ਅੰਕਲ, ਕੀ ਕਹਿਣਾ ਚਾਹੋਗੇ ਜਿਹੜੀ ਮੰਨ ਲਾ ਇਹ ਹਰਕਤ ਹੋਈ ਹੈ, ਇਹਨੂੰ ਤੁਸੀਂ ਕਿਵੇਂ ਵੇਖਦੇ ਹੋ?
ਮੈਂ ਤਾਂ ਬਹੁਤ ਮੰਦਭਾਗੀ ਗੱਲ ਮਤਲਬ ਇਹ ਸੁਣਦਾ ਜੀ, ਮਤਲਬ ਜਦੋਂ ਅਸੀਂ ਆ ਕੇ ਦਰਖਤ ਵੇਖਿਆ ਇਹ, ਵੀ ਮੈਨੂੰ ਬਹੁਤ ਦੁੱਖ ਦੀ ਗੱਲ ਹੋਈ ਹੈ ਵੀ ਕਿਸੇ ਨੇ ਹੁਣ ਅਸੀਂ ਮਿੱਟੀ ਚੋਂ ਮੁਸ਼ਕ ਲੈ ਕੇ ਵੀ ਵੇਖਿਆ।
ਮਿੱਟੀ 'ਚ ਦੇਖ ਲਓ ਜੀ, ਸਮੈਲ ਸਪਰੇਅ ਦੀ ਆ ਰਹੀ ਹੈ।
ਪੂਰੀ ਸਮੈਲ ਮੁਸ਼ਕ ਮਾਰ ਰਿਹਾ ਇਹਦੇ ਤੋਂ ਦਵਾਈ ਦਾ।
ਫਿਰ ਜਿਹਨੇ ਸ਼ਰਾਰਤ ਕੀਤੀ ਹੈ, ਕੀ ਕਹਿਣਾ ਚਾਹੋਗੇ ਵੀ ਉਹਨਾਂ ਨੂੰ?
ਮੈਂ ਤਾਂ ਕਹਿੰਦਾ ਇਹ ਬਹੁਤ ਮੰਦਭਾਗਾ ਜੀ ਇਹ, ਮਤਲਬ ਜੇ ਕੋਈ ਗੱਲਬਾਤ ਹੁੰਦੀ ਚੱਲ ਅਗਲਾ ਮਤਲਬ ਆਵੇ ਦੀ ਗੱਲਬਾਤ ਕਰ ਲੇ।
ਹਾਂ, ਬਹਿ ਕੇ ਗੱਲ ਕਰ ਲੇ। ਬਈ ਇਹ
ਪਰ ਦਰਖਤਾਂ ਨਾਲ ਇਹੋ ਜਿਹਾ ਕੰਮ ਨਹੀਂ ਹੋਣਾ ਚਾਹੀਦਾ ਜੀ।
ਬਈ ਬਹੁਤ ਔਖੇ ਆ, ਤੁਸੀਂ ਆਪ
20 ਸਾਲ ਜਿਵੇਂ ਆਪਾਂ ਪੁੱਤ ਪਾਲਦੇ ਨੇ, 20 ਸਾਲ ਹੋ ਕੇ ਵੱਡਾ ਆਪਣੇ ਬਰਾਬਰ ਦਾ
ਵੀ ਤੁਸੀਂ ਪਹਿਲਾਂ ਜਿਵੇਂ ਦੱਸਿਆ ਸੀ ਆਪ ਵੀ ਇਹ ਰਲਦਾ ਹੀ ਰਲੂ ਹੁਣ, ਜੋ ਦੂਜੀ ਵਾਰ ਫੇਰ ਆਪਾਂ ਨੂੰ ਬਹਾਲ ਕਰਨਾ ਪਊ, ਹਨਾ?
ਕਰਨਾ ਪਊਗਾ।
ਇਹ ਜਿੰਨਿਆਂ ਨੂੰ ਵੀ ਦਿਖਾਇਆ
ਪਤਾ ਨਹੀਂ ਜੀ ਬਹਾਲ ਹੋਊਗਾ ਕਿ ਨਾ ਹੋਊਗਾ, ਅਜੇ ਇਹਦਾ ਕੋਈ ਪਤਾ ਨਹੀਂ।
ਚੱਲਣਾ ਮੁਸ਼ਕਲ ਹੈ।
ਨਹੀਂ, ਮੁਸ਼ਕਲ
ਬਈ ਹੌਲੀ ਨਹੀਂ, ਇਹ ਬਈ ਹੌਲੀ ਹੌਲੀ ਸੁੱਕੀ ਗਈ ਤਾਂ ਜਿਵੇਂ ਅਸੀਂ ਇੱਥੋਂ ਸੁੱਕੀ
ਇਹ ਨਾ ਬਈ ਤਿੰਨ ਚਾਰਾਂ ਦਿਨਾਂ ਦੇ ਵਿੱਚ ਦੀ ਮੈਂ ਦੇਖਿਆ ਸੀਗਾ ਜੀ ਨਾ, ਪੱਤੇ ਕੁਛ ਮੁਰਝਾਏ ਜਿਹੇ ਲੱਗਦੇ ਸੀ, ਜਿੱਦਾਂ ਲੋ ਜੇ ਨਾ, ਮੈਂ ਕਿਹਾ ਚੱਲ ਲੋ ਨਾ ਹੋਊਗਾ। ਮੁੜ ਕੇ ਮੈਨੂੰ ਕੁਛ ਕੁ ਦਿਨਾਂ ਦਾ ਪਤਾ ਲੱਗਿਆ, ਮੈਂ ਡਾਹਣੀ ਤੋੜ ਕੇ ਵੇਖੀ, ਟੁੱਟ ਹੀ ਜਾਂਦੀ ਹੈ।
ਠੀਕ ਹੈ।
ਮੈਂ ਕਿਹਾ ਵੀ ਇਹਨੂੰ ਕੋਈ ਪ੍ਰੋਬਲਮ ਆ। ਜਦੋਂ ਮੈਂ ਪੁੱਛਿਆ, ਉਹ ਕਹਿੰਦੇ ਵੀ ਸਪਰੇਅ ਇਹਦੇ ਜੜਾਂ 'ਚ ਪਾਈ
ਇਸੇ ਨੂੰ ਸੀਗੇ ਜਿਹੜੇ ਦੂਜੇ ਦਰਖਤ ਉਹਨਾਂ ਨਾਲ ਵੀ?
ਬਈ ਹੋਰ ਦਰਖਤ ਨੂੰ ਤਾਂ ਨਹੀਂ ਪਾਈ, ਇੱਕ ਤਾਂ ਇਹਨੂੰ ਪਾਈ ਆ ਜੀ। ਆਹ ਨਰਮਾ ਦੇਖ ਲਓ ਤੁਸੀਂ ਆਪ ਹੀ ਚੈੱਕ ਕਰ ਲਓ, ਇਹਦੇ ਪੱਤਿਆਂ ਨੂੰ ਨੁਕਸਾਨ ਪੂਰਾ ਹੋਈ ਜਾਂਦਾ।
ਮਤਲਬ ਨੁਕਸਾਨ
ਹਾਂ, ਨਾਲ ਜਿਵੇਂ ਇਹ ਵੀ ਬੂਟੇ ਵੀ ਮੁਰਝਾਈ ਜਾਂਦੇ ਨਾਲ ਨਾਲ।
ਮੁਰਝਾਈ ਜਾਂਦੇ।
ਜਾਣੀ ਕਿ ਅਸਰ ਹੈ ਜਿਹੜਾ ਸਪਰੇਅ ਦਾ, ਉਹ ਨਾਲ ਹੋਇਆ ਪਤਾ ਲੱਗਦਾ।
ਕਿਉਂਕਿ ਹੁਣ ਤੁਸੀਂ ਐਂ ਦੇਖੋ, ਜੇ ਮੀਂਹ ਜ਼ਿਆਦਾ ਆ ਗਿਆ, ਸਪਰੇਅ ਦਾ ਅਸਰ ਅਕਸਰ ਨੂੰ ਨਰਮੇ ਨੂੰ ਜਾਊਗਾ ਜੀ।
ਜਾਊਗਾ, ਜਾਊਗਾ, ਨੁਕਸਾਨ ਹੀ ਨੁਕਸਾਨ ਆ ਬਈ। ਸਾਡੀ ਹੱਥ ਬੰਨ੍ਹ ਕੇ ਬਈ ਬੇਨਤੀ ਹੈ ਨਾ, ਵੀਡੀਓ ਨੂੰ ਪਹਿਲੀ ਗੱਲ ਤਾਂ ਸ਼ੇਅਰ ਕਰੋ ਵੱਧ ਤੋਂ ਵੱਧ, ਤੇ ਆਪਾਂ ਸਾਰਿਆਂ ਨੂੰ ਕਹਿੰਦੇ ਵੀ ਦਰਖਤ ਲਾਓ ਵੱਧ ਤੋਂ ਵੱਧ। ਜਿਹੜੀ ਆਪਾਂ ਹਰੇਕ ਸਾਲ ਘਰਾਂ ਵਿੱਚ ਏਸੀ ਲਾਉਣੇ ਆ, ਇੱਕ ਹਿਸਾਬ ਦੇ ਏਸੀ ਆ ਇਹ। ਜੇ ਦਰਖਤ ਲਾਏ ਹੋਣ ਤਾਂ ਆਪਾਂ ਨੂੰ ਏਸੀਆਂ ਦੀ ਲੋੜ ਹੀ ਨਾ ਪਵੇ।
ਮਿਲਦੀ ਹੈ ਜੀ, ਬਿਮਾਰੀ ਬਹੁਤ
ਹਾਂ, ਬਿਮਾਰੀ ਘਟਦੀ ਹੈ, ਕਿਉਂ ਸਿਆਣੇ ਬੰਦੇ ਜਿਵੇਂ ਦੱਸਦੇ ਆ, ਦਰਖਤ ਥੱਲੇ ਪੈਣ ਨਾਲ, ਜਿਵੇਂ ਨਿੰਮ ਦਾ ਦਰਖਤ ਹੋ ਗਿਆ, ਬਹੁਤ ਬਿਮਾਰੀਆਂ ਦਾ ਹੇਠਾਂ ਪੈਣ ਨਾਲ ਚੱਕੀਆਂ ਜਾਂਦੀਆਂ। ਤੇ ਦਰਖਤ ਆਪਣੇ ਇੰਨੇ ਘਟ ਗਏ, ਲੋਕਾਂ ਨੇ ਘਰ ਕੋਠੀਆਂ ਪਾਉਣ ਦੇ ਚੱਕਰਾਂ 'ਚ ਖੇਤਾਂ ਦੇ ਵਿੱਚੋਂ ਜਾਣੀ ਕਿ ਆਹੂ ਹੀ ਲਾਹ ਤੇ ਵੱਢਣ ਵਾਲੇ ਦਰਖਤਾਂ ਦੇ। ਤੇ ਜੇ ਹੁਣ ਕੋਈ ਲਾਉਂਦਾ ਹੈ ਦਰਖਤ, ਤਾਂ ਉੱਥੇ ਆਹ ਚੀਜ਼ਾਂ ਇਹ ਚੰਗੀਆਂ ਨਹੀਂ ਲੱਗਦੀਆਂ। ਵੀ ਸਾਨੂੰ ਹੱਥ ਬੰਨ੍ਹ ਕੇ ਇਹ ਬੇਨਤੀ ਹੈ ਵੀ ਵੱਧ ਤੋਂ ਵੱਧ ਦਰਖਤ ਲਾਓ ਤੇ ਇਹੋ ਜਿਹੀਆਂ ਜਿਹੜੀਆਂ ਸ਼ਰਾਰਤਾਂ ਇਹ ਨਾ ਕਰੋ, ਕਿਉਂਕਿ ਬੇਜ਼ਬਾਨ ਅਸਰ ਜਾਨ ਤੇ ਇਹਦੇ ਵਿੱਚ ਵੀ ਹੈਗੀ ਹੈ।
ਇਹ ਕੁਦਰਤ ਨਾਲ ਛੇੜਛਾੜ ਕਰਕੇ ਨਾ ਬੰਦਾ ਕਿਤੇ ਤਾਂ ਭੁਗਤਣੀ ਪੈਂਦੀ।
ਕਿਤੇ ਤਾਂ ਭੁਗਤਣੀ ਪੈਂਦੀ ਹੈ, ਕਿਉਂਕਿ ਜੇ ਆਪਾਂ ਕੁਦਰਤ ਨਾਲ ਛੇੜਛਾੜ ਕਰਦੇ, ਪਹਿਲਾਂ ਵੇਖਿਆ ਜਿਵੇਂ ਕਰੋਨਾ ਵਰਗੀਆਂ ਬਿਮਾਰੀਆਂ, ਇਹ ਕੁਦਰਤ ਦੇ ਕਰਕੇ ਹੀ ਆਈਆਂ ਬਈ। ਜੇ ਕਿਤੇ ਦੁਬਈ ਦੇ ਵਿੱਚ ਦੇਖੇ ਆਪਾਂ ਮੀਂਹ ਪਵਾ ਤੇ ਆਪੇ ਉਹਨਾਂ ਨੇ ਨਕਲੀ। ਜੇ ਆਪਾਂ ਕੁਦਰਤ ਨਾਲ ਛੇੜਛਾੜ ਕਰਾਂਗੇ ਤਾਂ ਇਹ ਇਨਸਾਨਾਂ ਤੇ ਭਾਰੀ ਪੈਣੀ ਪੈਣੀ ਹੈ। ਹਾਂਜੀ। ਸੋ ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਵੱਧ ਤੋਂ ਵੱਧ ਦਰਖਤ ਲਾਓ ਤੇ ਜਿਹੜੇ ਦਰਖਤ ਲਾਏ ਆ ਉਹਨਾਂ ਨੂੰ ਪਾਲੋ ਪਲੋਸੋ ਤੇ ਨਾ ਕਿ ਉਹਨਾਂ ਨੂੰ ਮਚਾਓ ਜਾਂ ਕੋਈ ਸਪਰੇਅ ਪਾਓ। ਹੁਣ ਇਹਦੇ ਜੜ੍ਹਾਂ ਦੇ ਵਿੱਚ ਸਪਰੇਅ ਪਾਉਣ ਨਾਲ ਕੀ ਕਹਿੰਦੀ ਸੀਗੇ, ਕਾਰਨਰ ਤੇ ਖੜੀ ਟਾਹਲੀ ਸੀ ਵੀ ਵਧੀਆ ਛਾਂ ਹੀ ਦਿੰਦੀ ਸੀ, ਜਿੱਥੇ ਕੋਈ ਲੰਘਦਾ ਟੱਪਦਾ ਬੰਦਾ ਖੜ ਜਾਂਦਾ ਸੀਗਾ।
ਕੋਈ ਅਕਸਰ ਨੂੰ ਆਪਾਂ ਖੇਤ ਆਉਣੇ, ਕੋਈ ਫਸਲ ਦਾ ਨਰਮਾ ਚੁਗਣ ਆਉਣੇ, ਅਗਲਾ ਬਹਿ ਤਾਂ ਜਾਂਦਾ ਨਾ।
ਛਾਵੇਂ ਬਹਿ ਜਾਂਦਾ। ਤੇ ਹੁਣ ਇਹ ਮੱਚ ਜੂ, ਜੜ ਜਮਾਂ ਪਾਟੀ ਪਈ ਆ, ਤੁਹਾਨੂੰ ਵਿੱਚ ਵੀਡੀਓ ਲਾਈ ਆ, ਤੁਸੀਂ ਵੇਖੀ ਆ ਵੀ ਕੀ ਕਹਿੰਦੀ ਸੀ, ਹੁਣ ਜਮਾਂ ਸੁੱਕ ਜੂਗੀ ਇਹ। ਸੋ ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ ਬਈ, ਇਹੋ ਜਿਹੀਆਂ ਜਿਹੜੀਆਂ ਹਰਕਤਾਂ ਇਹਦੀਆਂ ਨਾ ਕਰੋ, ਵੱਧ ਤੋਂ ਵੱਧ ਦਰਖਤ ਲਾਓ, ਵਾਤਾਵਰਨ ਬਚਾਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਧੰਨਵਾਦ ਜੀ।
ਬਈ ਜੇ ਕੋਈ ਕਿਸੇ ਨਾਲ ਰੌਲਾ ਸੀਗਾ ਆਪਦਾ, ਉਹਦੇ ਨਾਲ ਬਹਿ ਕੇ ਨਿਬੇੜ ਲਓ, ਉਹਦੇ ਨਾਲ ਬਹਿ ਕੇ ਗੱਲ ਕਰ ਲਓ। ਤੇ ਆਹ ਦਰਖਤ ਨੇ ਕੀ ਵਿਗਾੜਿਆ ਸੀ, ਕੀ ਹਾਲ ਕੀਤਾ ਵੇਖੋ, ਜੜ ਦੇ ਵਿੱਚ ਸਪਰੇਅ ਪਾਈ ਆ ਕਿਸੇ ਨੇ ਯਾਰ। ਕਹਿੰਦੇ ਹੁੰਦੇ ਆ ਨਾ, ਦੁਸ਼ਮਣ ਨਾਲ ਜੇ ਵੈਰ ਹੋਵੇ ਤੇ ਉਹਦਾ ਕਿਸੇ ਨਾ ਕਿਸੇ ਥਾਂ ਤੇ ਨਿਬੜ ਜਾਂਦਾ, ਤੇ ਪਰ ਕੁਦਰਤ ਨਾਲ ਵੈਰ ਨਾ, ਕੁਦਰਤ ਦਾ ਰਗੜਿਆ ਬੰਦਾ ਬਚਦਾ ਨੀ ਗਾ। ਇਹ ਨਾ ਕੰਮ ਕਰਿਆ ਕਰੋ ਬਈ।